ਅੱਜ ਮਿਤੀ ਵੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਮੇਰੇ ਨਾਲ ਡਾਕਟਰ ਮੁਖਤਿਆਰ ਸਿੰਘ ਜੀ, ਬਲਜਿੰਦਰ ਸਿੰਘ ਜੀ retired senior manager, Balwinder Singh Wagah ਮੋੜ ਗਏ, ਪਿੰਡਾਂ ਦੇ ਵਿੱਚ ਦੌਰਾ ਕੀਤਾ ਜਿੱਥੇ ਕਿ ਹੜ੍ਹ ਪੀੜਤ ਇਲਾਕਾ ਸੀ। ਇੱਥੇ ਮੱਕੀ ਦੀ ਫਸਲ ਤਬਾਹ ਹੋ ਚੁੱਕੀ ਹੋਈ ਹੈ, ਮੱਕੀ ਸੜੀ ਹੋਈ ਵਿੱਚ ਲੱਭਦੀ ਪਈ ਹੈ, ਪਾਣੀ ਖੜ੍ਹਾ ਲਗਾਤਾਰ, ਝੋਨਿਆਂ ਵਿੱਚ ਵੀ ਪਾਣੀ ਖੜ੍ਹਾ ਔਰ ਇਹ ਝੋਨਾ ਜਿਹੜਾ ਹੈ ਮੁੰਜਰਾਂ ਕਾਲੀਆਂ ਹੀ ਨਿਕਲਣਗੀਆਂ ਇਹਦੀਆਂ, ਖਰਾਬ ਹੋਏਗਾ ਥੋੜ੍ਹਾ ਝੋਨਾ, ਕੁਝ ਝੋਨਾ ਬਿਲਕੁਲ ਡੁੱਬਾ ਹੋਇਆ। ਤੋ ਇੱਥੇ ਦੇਖ ਸਕਦੇ ਹਾਂ ਆਪਾਂ ਕਿ ਇਹ ਝੋਨਾ ਦੁਬਾਰਾ ਚੱਲ ਨਹੀਂ ਸਕਦਾ। ਤੋ ਇੱਥੇ ਜੋ ਲੋਕ ਨੇ ਉਹਨਾਂ ਦੇ ਬਹੁਤ ਜ਼ਿਆਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਹੋ ਗਿਆ ਕਿ ਇਹ ਸਾਰੀਆਂ ਫਸਲਾਂ ਜਿਹੜੀਆਂ ਨੇ, ਸੜਕ ਦੇ ਉੱਪਰ ਪਾਣੀ ਹੈ, ਫਸਲਾਂ ਜਿਹੜੀਆਂ ਤਬਾਹ ਹੋਈਆਂ ਕਾਫੀ, ਅਤੇ ਜਿਹੜੀਆਂ ਖੜ੍ਹੀਆਂ ਵੀ ਨੇ ਉਹਨਾਂ ਵਿੱਚ ਵੀ ਝਾੜ ਠੀਕ ਨਹੀਂ ਨਿਕਲਣਾ, ਕਿਉਂਕਿ ਪਾਣੀ ਦੇ ਕਰਕੇ ਉਹਦੀ ਮੁੰਜਰ ਝੋਨੇ ਦੀ ਜਿਹੜੀ ਉਹ ਠੀਕ ਨਹੀਂ ਨਿਕਲਦੀ ਅਤੇ ਦਾਣਾ ਕਾਲਾ ਹੋ ਜਾਂਦਾ। ਅਤੇ ਇੱਥੇ ਜਿਹੜਾ ਰਸਤਾ ਪਾਣੀ ਟੱਪ ਸਕਦੇ ਸੀ ਅਸੀਂ ਕਾਰ ਦੇ ਰਾਹੀਂ, ਉਹ ਟੱਪ ਕੇ ਅੱਗੇ ਗਏ। ਇਹ ਯੂਨਾਈਟਿਡ ਸਿੱਖ ਦੇ ਨੌਜਵਾਨ ਸਰਦਾਰ ਜਗਮੀਤ ਸਿੰਘ ਜੀ ਨੇ ਕਾਫੀ ਕੰਮ ਕਰ ਰਹੇ ਨੇ ਇਸ ਇਲਾਕੇ ਦੇ ਵਿੱਚ, ਅਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣਿਆ ਉਹਨਾਂ ਦੇ ਕੋਈ ਅਹੁਦੇਦਾਰ ਇੱਥੇ ਆਏ ਹੋਏ ਨੇ ਬਾਰਡਰ 'ਤੇ ਇਸ ਏਰੀਏ ਵਿੱਚ। ਧੀਰਾ ਪੱਤਰਾ ਪਿੰਡ ਦੇ ਪਿਛਲੇ ਪਾਸੇ ਸੜਕ ਅੱਗੇ ਅੱਗੇ ਸੜਕ ਡੁੱਬੀ ਹੋਈ ਸਾਰੀ, ਦੂਰ ਸਾਹਮਣੇ ਪਿੰਡ ਦੀਆਂ ਢਾਣੀਆਂ ਦਿਸਦੀਆਂ ਨੇ ਵੱਖਰੀਆਂ ਵੱਖਰੀਆਂ। ਤੋ ਇੱਥੇ ਬੇੜੀਆਂ ਦੇ ਨਾਲ ਲੋਕ ਆ ਜਾ ਰਹੇ ਨੇ ਆਪਣੇ ਪਸ਼ੂਆਂ ਦੇ ਲਈ ਚਾਰਾ ਵਗੈਰਾ, ਆਪਣੇ ਰਾਸ਼ਨ ਵਗੈਰਾ ਲਈ ਅਰੇਂਜਮੈਂਟ ਕਰਨ ਲਈ। ਇੱਧਰ ਜਿਹੜੇ ਨੇ ਸੇਵਾਦਾਰ ਬਹੁਤ ਸਾਰੇ ਆਏ ਹੋਏ ਨੇ, ਵੱਖਰੇ ਵੱਖਰੇ ਇਲਾਕਿਆਂ 'ਚੋਂ ਆਉਂਦੇ ਨੇ। ਅੱਜ ਦੀ ਟਰਾਲੀ ਇੱਕ ਸੰਗਰੂਰ ਤੋਂ ਆਈ ਹੈ, ਸੰਗਰੂਰ ਦੇ ਇੱਕ ਪਿੰਡ ਤੋਂ ਟਰਾਲੀ ਦੇ ਵਿੱਚ ਅਚਾਰ ਲੈ ਕੇ ਅਤੇ ਪਾਣੀ ਦੀਆਂ ਬੋਤਲਾਂ ਲੈ ਕੇ ਆਏ ਨੇ। ਕੋਈ ਸਰਕਾਰ ਵੱਲੋਂ ਰਾਸ਼ਨ ਆਇਆ, ਥੱਲੇ ਪੱਠੇ ਖਿਲਰੇ ਹੋਏ ਦਿਸਦੇ ਪਏ ਨੇ, ਕੋਈ ਟਰਾਲੀਆਂ ਪੱਠਿਆਂ ਦੀਆਂ ਇੱਥੇ ਆਈਆਂ ਨੇ ਜਿਨ੍ਹਾਂ ਨੇ ਕਿ ਪਸ਼ੂਆਂ ਦੇ ਲਈ ਚਾਰਾ ਇੱਥੇ ਮੁਹੱਈਆ ਕਰਾਇਆ। ਲੋੜਵੰਦ ਲੋਕ ਇੱਥੋਂ ਲੋੜ ਮੁਤਾਬਕ ਚੀਜ਼ਾਂ ਲਿਜਾ ਰਹੇ ਨੇ ਅਤੇ ਇੱਥੇ ਜਿਹੜਾ ਤਰਤੀਬਵਾਰ ਵੰਡਿਆ ਜਾ ਰਿਹਾ ਤਾਂ ਜੋ ਕਿਸੇ ਨੂੰ ਕੋਈ ਕਮੀ ਨਾ ਆਵੇ ਅਤੇ ਕੋਈ ਸਟਾਕ ਨਾ ਜ਼ਿਆਦਾ ਕਰ ਸਕੇ, ਅਤੇ ਲੋੜ ਮੁਤਾਬਕ ਜਿਹੜਾ ਹਰ ਇੱਕ ਨੂੰ ਜੋ ਸਹੂਲਤਾਂ ਇੱਥੋਂ ਮਿਲ ਸਕਦੀਆਂ ਨੇ ਦਿੱਤੀਆਂ ਜਾ ਸਕਣ। ਯੂਨਾਈਟਿਡ ਸਿੱਖਸ ਦਾ ਕਾਫੀ ਰੋਲ ਹੈ ਇਸ ਏਰੀਏ ਦੇ ਵਿੱਚ। ਇਹ ਟਰਾਲੀ ਭਰੀ ਹੋਈ ਆਈ ਅਤੇ ਇੱਥੋਂ ਫਿਰ ਕਾਰ ਵਾਪਸੀ ਕੀਤੀ ਅਸੀਂ ਅੱਜ ਦੇ ਦਿਨ।